ਮੇਰੀਆਂ ਭੈਣਾਂ ਨੂੰ, ਜਿਹੜਾ ਵੀਰ ਸਾਡੇ ਤੋਂ ਅੱਜ ਚਲਾ ਗਿਆ, ਉਹ ਇਲਾਕੇ ਦਾ ਨਹੀਂ, ਸਾਡਾ ਵੀ ਸਤਿਕਾਰਯੋਗ ਸੀ। ਮੇਰੀ ਉਹਦੇ ਨਾਲ ਬਹੁਤ ਪਰਸਨਲੀ ਪਿਆਰ ਸੀਗਾ। ਦਲਜੀਤ ਉਹਨਾਂ ਨਾਲ ਪਤਾ ਨਹੀਂ ਮੈਂ ਕਿੰਨੀ ਵਾਰੀ ਉਹਨਾਂ ਨੂੰ ਮਿਲਿਆ ਵੀ ਹੋਣਾ। ਬਹੁਤ ਨੇਕ ਸੁਭਾਅ ਦੇ ਬੰਦੇ ਸੀ। ਉਸ ਅਫਸੋਸ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਔਰ ਮੈਂ ਬਤੌਰ SP Kapurthala, sorry, Hoshiarpur investigation, ਇਹ ਵਿਸ਼ਵਾਸ ਦਿਵਾਉਣਾ ਤੁਹਾਨੂੰ, ਓਨਾ ਚਿਰ ਸਾਡੀਆਂ ਟੀਮਾਂ ਆਰਾਮ ਨਹੀਂ ਬੈਠਣਗੀਆਂ ਜਿੰਨਾ ਚਿਰ ਐਜ਼ ਜਲਦੀ ਤੋਂ ਜਲਦੀ।
ਬਲਜਿੰਦਰ, ਬਲਜਿੰਦਰ, ਪਿੱਛੇ ਕਰ ਯਾਰ।
ਪਰ ਜਿਹੜਾ ਤੁਸੀਂ ਸਮਾਂ ਕਹਿ ਰਹੇ ਹੋ, ਮੇਰੀ ਬੇਨਤੀ ਆ ਵੀ ਮੈਨੂੰ ਘੱਟੋ ਘੱਟ, ਮੈਂ ਜ਼ਿਆਦਾ ਕਹਿਣ ਲੱਗਾ ਪਰ ਹੋ ਸਕਦਾ ਮੈਂ ਸ਼ਾਮ ਤੱਕ, ਘੰਟੇ ਦਾ ਸਮਾਂ ਦਿਓ। ਉਸ ਤੋਂ ਬਾਅਦ ਮੇਰੀਆਂ
ਨਹੀਂ ਮਿਲੀ ਫੇਰ।
ਹਾਂਜੀ।
ਨਹੀਂ ਨਹੀਂ ਨਹੀਂ, ਤੂੰ ਨਹੀਂ ਫੜੇ ਕਿਉਂ?
ਫੜਨਗੇ, ਫੜਾਂਗੇ।
ਹਾਂ।
ਨਹੀਂ ਫੜੇ ਤਾਂ ਆਪਾਂ ਸੜਕਾਂ ਤੇ ਆਵਾਂਗੇ। ਨਹੀਂ ਫੜੇ ਤਾਂ ਸੜਕਾਂ ਤੇ ਆਵਾਂਗੇ ਅਸੀਂ।
ਬਿਲਕੁਲ, ਮੈਂ ਕਹਿੰਦਾ ਮੇਰਾ ਮੇਰਾ ਸਾਥਣਾ ਚਾਹੀਦਾ ਕਰੀ।
ਔਰ
ਉਹ ਭਾਜੀ, ਗੱਲ ਸੁਣ ਲਓ।
ਜਿਹੜਾ
ਨਹੀਂ ਹੈਗਾ, ਇੱਥੇ ਲਿਆ ਕੇ ਖੜੇ ਕਰੋ। ਅਸੀਂ ਨਹੀਂ ਵਿਸ਼ਵਾਸ ਕਿਸੇ ਦਾ ਲੈਣਾ।
ਭੈਣ ਜੀ, ਭੈਣੇ ਮੇਰੀਏ,
ਇੱਥੇ ਲੈ ਕੇ ਆਓ ਨਖੱਤਰਾਂ ਨੂੰ। ਅਸੀਂ ਗੋਲੀ ਵਿਸ਼ਵਾਸ ਨਾ
ਬੰਦਿਆ ਸੋ ਬੋਲਦੀ ਆ।
ਬਹੁਤ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਾਨੂੰਨ ਮੁਤਾਬਕ ਜਿੰਨੀ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ, ਉਹ ਸਜ਼ਾ ਦਵਾਵਾਂਗੇ। ਮੈਂ ਇਹੀ ਵਿਸ਼ਵਾਸ ਦਿਵਾਉਣਾ ਔਰ ਬਹੁਤ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਅਸੀਂ ਸਾਥੀਓ SP ਸਾਹਿਬ ਦੀ ਗੱਲਾਂ ਨਾਲ ਸਹਿਮਤ ਵੀ ਹਾਂ, ਪਰ ਸਾਡੀ ਬੇਨਤੀ ਹੈ, ਜਦ ਤੱਕ ਫੜੇ ਨਹੀਂ ਜਾਂਦੇ, ਸੰਸਕਾਰ ਨਹੀਂ ਹੋਏਗਾ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਸਾਡੇ ਵਿੱਚ ਜਿਹੜਾ ਸਾਡਾ ਸਾਡੀ ਸੱਜੀ ਬਾਂਹ ਸੀ, ਸਰਪੰਚ ਸੰਦੀਪ ਚੀਨਾ ਜੀ,
ਯਾਰ ਚੁੱਪ ਕਰ।
ਗੁੰਡੇ ਅਨਸਰਾਂ ਨੇ ਉਹਨੂੰ ਗੋਲੀ ਮਾਰ ਕੇ ਮਾਰਤਾ। ਅੱਜ ਜਿੰਨੇ ਵੀ ਲੋਕ ਆਏ ਆ ਹਮਦਰਦੀ ਕਰਨ ਵਾਸਤੇ, ਉਹਨਾਂ ਦੇ ਸ਼ੁਭਚਿੰਤਕ, ਇਹ ਸਾਡੀ ਤਾਕਤ ਹੈ। SP ਸਾਹਿਬ ਨੇ 24 ਘੰਟੇ ਦਾ ਸਮਾਂ ਮੰਗਿਆ। ਉਹ ਜਿਹੜੇ ਗੁੰਡੇ ਲੋਕ ਆ, ਉਹਨਾਂ ਨੂੰ ਅਸੀਂ 24 ਘੰਟੇ ਦੇ ਵਿੱਚ ਫੜ ਕੇ ਜੇਲ੍ਹ ਦੇ ਅੰਦਰ ਦਵਾਂਗੇ। ਔਰ ਕਿਸੇ ਵੀ ਕਾਨੂੰਨ ਨੇ ਆਪਣਾ ਕੰਮ ਕਰਨਾ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ। ਔਰ ਮੈਂ SP ਸਾਹਿਬ ਜੀ ਨੂੰ ਇਹ ਮੈਂ ਦੱਸ ਦੇਣਾ ਚਾਹੁੰਦਾ, SP ਸਾਹਿਬ ਜੀ ਨੂੰ ਮੈਂ ਦੱਸ ਦੇਣਾ ਚਾਹੁੰਦਾ, ਹੁਸ਼ਿਆਰਪੁਰ ਦੀ ਪੁਲਿਸ ਨੂੰ, ਅਗਰ ਉਹ 24 ਘੰਟੇ ਦੇ ਅੰਦਰ ਉਹ ਦੋਸ਼ੀ ਨਹੀਂ ਫੜੇ ਜਾਂਦੇ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਬੰਦ ਦੀ ਕਾਲ ਹੋਏਗੀ। ਅਸੀਂ ਓਨਾ ਚਿਰ ਪੋਸਟਮਾਰਟਮ ਦੇ ਵਿੱਚ ਕਹਿ ਰਹੇ ਹੈਗੇ ਆ, ਇਹ ਜਿਹੜੀਆਂ ਜਥੇਬੰਦੀਆਂ ਦੀ ਇਹ ਮੰਗ ਹੈ, ਡਿਮਾਂਡ ਹੈ।
ਹਾਂਜੀ ਹਾਂਜੀ। ਬੰਦੇ ਅਸਲਾ ਲੈ ਕੇ ਘੁੰਮਦੇ ਆ, ਪੁਲਿਸ ਨੇ ਉਹ ਬੰਦੇ ਅੱਜ ਤੱਕ ਕਿਉਂ ਨਹੀਂ ਅਰੈਸਟ ਕੀਤੇ? ਜੇ ਉਹ ਫੜੇ ਹੁੰਦੇ ਤਾਂ ਅੱਜ ਸਾਡੇ ਵੀਰ ਦਾ ਕਤਲ ਥੋੜੀ ਹੁੰਦਾ।
ਉਹਨਾਂ ਦੇ ਮਾਪਿਆਂ ਨੂੰ, ਘਰ ਦੇ ਬੰਦਿਆਂ ਨੂੰ ਚੱਕ ਕੇ
ਅਸੀਂ ਆਪਣੇ ਭਰਾ ਦਾ ਪੋਸਟਮਾਰਟਮ ਨਹੀਂ ਕਰਾਉਣਾ, ਕੋਈ ਸੰਸਕਾਰ ਨਹੀਂ ਕਰਾਂਗੇ।